Diljit Dosanjh ਪੂਰੀ ਦੁਨੀਆ ਦੇ ਵਿੱਚ ਔਰਾ ਟੂਰ ਕਰ ਰਹੇ ਨੇ ਤੇ ਇਸੇ ਦੇ ਤਹਿਤ ਉਹ ਆਸਟ੍ਰੇਲੀਆ ਪਹੁੰਚੇ ਹੋਏ ਨੇ। ਦਿਲਜੀਤ ਦੋਸਾਂਝ ਜਦੋਂ ਵੀ ਕਿਸੇ ਵੀ ਟੂਰ ਤੇ ਜਾਂਦੇ ਨੇ, ਕੋਈ ਨਾ ਕੋਈ ਅਜਿਹੀ ਗੱਲ ਹੋ ਜਾਂਦੀ ਹੈ ਜੋ ਪੂਰੀ ਦੁਨੀਆ ਦੇ ਵਿੱਚ ਚਰਚਾ ਦਾ ਵਿਸ਼ਾ ਬਣਦੀ ਹੈ। ਜ਼ਿਆਦਾਤਰ ਉਹਨਾਂ ਦਾ ਪੋਜ਼ਿਟਿਵ ਸਾਈਡ ਹੁੰਦਾ ਹੈ, ਪਰ ਦਿਲਜੀਤ ਦੋਸਾਂਝ ਨੇ ਇੱਕ ਹਿੰਮਤ ਦਿਖਾਈ ਜੋ ਅਕਸਰ ਕਲਾਕਾਰ ਦਿਖਾਉਣ ਤੋਂ ਬਚਦੇ ਨੇ ਜਾਂ ਉਹ ਕਲਾਕਾਰ ਅਜਿਹੇ ਮੁੱਦਿਆਂ ਤੇ ਗੱਲ ਕਰਨਾ ਗੁਰੇਜ਼ ਕਰਦੇ ਨੇ। ਦਿਲਜੀਤ ਦੋਸਾਂਝ ਜਦੋਂ ਆਸਟ੍ਰੇਲੀਆ ਦੇ ਵਿੱਚ ਲੈਂਡ ਹੋਏ, ਅਕਸਰ ਹੁੰਦਾ ਕਿ ਜਦੋਂ ਕੋਈ ਸੈਲੀਬ੍ਰਿਟੀ ਕਿਸੇ ਦੇਸ਼ ਜਾਂਦੀ ਹੈ, ਕਿਸੇ ਸ਼ਹਿਰ ਜਾਂਦੀ ਹੈ, ਤਾਂ ਜੋ ਪੈਪਰਾਜ਼ੀ ਹੁੰਦੇ ਨੇ, ਜੋ ਵੀਡੀਓ ਬਣਾਉਂਦੇ ਨੇ, ਉਹ ਵੀਡੀਓ ਬਣਾਉਂਦੇ ਨੇ ਤੇ ਅੱਗੇ ਸੋਸ਼ਲ ਮੀਡੀਆ ਤੇ ਉਹ ਪਾਇਆ ਜਾਂਦਾ ਹੈ। ਤੇ ਇੱਕ ਪਲੇਟਫਾਰਮ ਨੇ ਉਹ ਵੀਡੀਓ ਪਾ ਦਿੱਤਾ ਕਿ ਦਿਲਜੀਤ ਦੋਸਾਂਝ ਏਅਰਪੋਰਟ ਤੇ ਪਹੁੰਚੇ ਨੇ ਤੇ ਏਅਰਪੋਰਟ ਤੋਂ ਬਾਅਦ ਆਪਣੇ ਜੋ ਵੀ ਉਹਨਾਂ ਦਾ ਔਰਾ ਟੂਰ ਹੈ ਉਸ ਨੂੰ ਕੰਟੀਨਿਊ ਕਰਨਗੇ। ਪਰ ਜਿਵੇਂ ਹੀ ਉਹ ਵੀਡੀਓ ਪੇ ਦਿਲਜੀਤ ਦੋਸਾਂਝ ਦੇ ਖਿਲਾਫ ਤੇ ਹੱਕ ਦੇ ਵਿੱਚ ਹਜ਼ਾਰਾਂ ਕਮੈਂਟ ਆਉਣ ਲੱਗ ਗਏ। ਨੈਗੇਟਿਵ ਕਮੈਂਟ ਇਸ ਤਰ੍ਹਾਂ ਦੇ ਸਨ ਕਿ ਆਸਟ੍ਰੇਲੀਆ ਦੇ ਵਿੱਚ ਇੱਕ ਹੋਰ ਊਬਰ ਡਰਾਈਵਰ ਆ ਗਿਆ, ਇੱਕ ਹੋਰ ਟਰੱਕ ਡਰਾਈਵਰ ਆ ਗਿਆ, ਇੱਕ ਹੋਰ ਪ੍ਰਵਾਸੀ ਆ ਗਿਆ। ਦਿਲਜੀਤ ਦੋਸਾਂਝ ਤੱਕ ਇਹ ਸਾਰੇ ਕਮੈਂਟ ਪਹੁੰਚੇ। ਦਿਲਜੀਤ ਦੋਸਾਂਝ ਨੇ ਉਸੇ ਸਟੇਡੀਅਮ ਦੇ ਵਿੱਚ ਬੈਠ ਕੇ ਵੀਡੀਓ ਰਿਕਾਰਡ ਕੀਤਾ ਔਰ ਹਿੰਮਤ ਦਿਖਾਈ ਕਿ ਪ੍ਰਵਾਸੀ ਸ਼ਬਦ, ਪ੍ਰਵਾਸੀ ਸ਼ਬਦ ਉਹ ਚਾਹੇ ਭਾਰਤ ਦੇ ਵਿੱਚ ਮਾਈਗ੍ਰੇਸ਼ਨ ਹੋਵੇ, ਭਾਰਤ ਤੋਂ ਬਾਹਰ ਮਾਈਗ੍ਰੇਸ਼ਨ ਹੋਵੇ ਜਾਂ ਵੱਖ-ਵੱਖ ਮੁਲਕਾਂ ਦੇ ਵਿੱਚ ਮਾਈਗ੍ਰੇਸ਼ਨ ਹੋਵੇ, ਉਹਨਾਂ ਸਾਰਿਆਂ ਦੇ ਲਈ ਇੱਕ ਸੰਦੇਸ਼ ਦੇ ਤੌਰ ਤੇ ਦਿੱਤਾ ਕਿ ਜਿੱਥੇ ਵੀ ਜਾਓ ਤੁਸੀਂ ਆਪਣੇ ਕੰਮ ਨਾਲ ਪਛਾਣੇ ਜਾਓਗੇ, ਕਿਉਂਕਿ ਦਿਲਜੀਤ ਦੋਸਾਂਝ ਦਾ ਜੋ ਕਹਿਣਾ ਹੈ ਕਿ ਪੂਰੀ ਦੁਨੀਆ ਇੱਕ ਹੈ, ਪੂਰੀ ਦੁਨੀਆ ਮੇਰਾ ਘਰ ਹੈ। ਦਿਲਜੀਤ ਦੋਸਾਂਝ ਨੇ ਬਹੁਤ ਵੱਡੀ ਗੱਲ ਕੀਤੀ ਹੈ। ਤਾਂ ਉਹਨਾਂ ਨੇ ਸਭ ਤੋਂ ਸਿਆਣੀ ਗੱਲ ਇਹ ਕਹੀ ਕਿ ਜੋ ਲੋਕ ਇਹ ਕਮੈਂਟ ਕਰਦੇ ਨੇ ਮੈਂ ਉਹਨਾਂ ਤੋਂ ਨਾਰਾਜ਼ ਨਹੀਂ ਹਾਂ, ਕਿਉਂਕਿ ਤੁਸੀਂ ਆਪਣੀ ਲਾਈਨ, ਆਪਣੀ ਬਾਉਂਡਰੀ ਇੰਨੀ ਵੱਡੀ ਬਣਾ ਲਓ ਕਿ ਤੁਹਾਨੂੰ ਇਹ ਜੋ ਚੀਜ਼ਾਂ ਨੇ ਉਹ ਛੋਟੀਆਂ ਲੱਗਣ ਲੱਗ ਜਾਣ। ਦਿਲਜੀਤ ਦੋਸਾਂਝ ਦਾ ਇਹ ਬਿਆਨ ਸੁਣਨਾ ਲਾਜ਼ਮੀ ਹੈ ਜੋ ਉਹਨਾਂ ਨੇ ਪੂਰੀ ਦੁਨੀਆ ਦੇ ਵਿੱਚ ਬੈਠ ਕੇ ਦਿੱਤਾ ਹੈ। ਉਹ ਚਾਹੁੰਦੇ ਤਾਂ ਇਸ ਬਿਆਨ ਤੋਂ ਗੁਰੇਜ਼ ਕਰ ਸਕਦੇ ਸੀ, ਪਰ ਇਸ ਬਿਆਨ ਨੂੰ ਇਸ ਤਰ੍ਹਾਂ ਲੈਣਾ ਚਾਹੀਦਾ ਹੈ ਕਿ ਇਹ ਪੂਰੀ ਦੁਨੀਆ ਵਾਕਈ ਇੱਕੋ ਹੀ ਮੁਲਕ ਵਾਂਗ ਹੈ, ਇਹ ਕਿਸੇ ਵਾਸਤੇ ਵੰਡੀ ਨਹੀਂ ਹੈ, ਸਾਰਿਆਂ ਦੀ ਇਹ ਸਾਂਝੀ ਦੁਨੀਆ। ਦਿਲਜੀਤ ਦੋਸਾਂਝ ਦੀ ਇਹ ਗੱਲ ਤੁਹਾਨੂੰ ਜ਼ਰੂਰ ਸੁਣਨੀ ਚਾਹੀਦੀ ਹੈ।
ਪੰਜਾਬ ਤੋਂ, ਇੰਡੀਆ ਤੋਂ ਲੈਂਡ ਕੀਤਾ ਤੇ ਮੈਂ ਉਹਦੇ Comments ਮੈਨੂੰ ਕਿਸੇ ਨੇ ਭੇਜੇ, ਮੈਂ then check ਕੀਤੇ, ਮੈਨੂੰ ਪਤਾ ਨਹੀਂ ਸੀ ਉਹਨਾਂ ਦਾ ਵੀ ਉਹਨਾਂ ਨੇ ਉਹ ਅਪਲੋਡ ਕੀਤੀ ਆ। ਪਾਪਾਰਾਜ਼ੀ ਤਾਂ ਸੀਗੇ ਏਅਰਪੋਰਟ ਤੇ, ਤੇ ਉਹਦੇ ਥੱਲੇ ਨਾ ਬਹੁਤ ਸਾਰੇ ਕਮੈਂਟ ਸੀ ਕਿ ਨਵਾਂ ਊਬਰ ਡਰਾਈਵਰ ਆ ਗਿਆ, ਸੈਵਨ ਇਲੈਵਨ ਤੇ ਨਵਾਂ ਕੰਮ ਕਰਨ ਵਾਲਾ ਆ ਗਿਆ, ਔਰ ਮਤਲਬ ਇਦਾਂ ਦੇ ਰੇਸਿਜ਼ਮ ਜਿਹੇ ਵਾਲੇ ਕਮੈਂਟ ਕਾਫੀ ਸੀ ਉਹਦੇ 'ਚ ਜਿਹੜੇ ਮੈਂ ਮੈਂ ਦੇਖੇ, ਹੈ ਨਾ। ਤੇ ਪਰ ਲੋਕ ਲੋਕ ਲੜ ਵੀ ਰਹੇ ਸੀਗੇ ਕਿਉਂਕਿ ਉਹਨਾਂ ਨੇ ਆਪਣੀ ਹੋਂਦ ਦੇ ਲਈ ਇੱਥੇ ਬਹੁਤ ਜ਼ਿਆਦਾ ਸਟਰਗਲ ਕੀਤਾ। ਮੈਨੂੰ ਇੱਦਾਂ ਲੱਗਦਾ ਦੁਨੀਆ ਇੱਕ ਆ, ਧਰਤੀ ਜਿਹੜੀ ਉਹ ਇੱਕ ਆ, ਕੋਈ ਬਾਉਂਡਰੀ ਹੋਣੀ ਨਹੀਂ ਚਾਹੀਦੀ, ਸੋ ਕੋਈ ਵੀ ਕਿਤੇ ਵੀ ਜਾ ਸਕਦਾ। ਪਰ ਲੋਕਾਂ ਨੇ ਜਿੱਦਾਂ ਆਪਣੇ ਆਪਣੇ ਬਣਾਏ ਹੋਏ ਨਾ ਕਿ ਆਹ ਸਾਡਾ ਆ, ਸਾਡਾ ਆ, ਸਾਡਾ ਦੇਸ਼ ਆ, ਸਾਡਾ ਦੇਸ਼ ਆ, ਸਾਡਾ ਦੇਸ਼, ਇਹ ਸਾਡਾ ਹੈ, ਤੁਸੀਂ ਇੱਥੇ ਨਾ ਆਓ, ਅਸੀਂ ਇੱਥੇ ਨਾ ਆਈਏ। ਮੇਰੇ ਲਈ ਧਰਤੀ ਇੱਕ ਆ ਤੇ ਜਿਹੜੇ ਲੋਕਾਂ ਨੇ ਇੱਥੇ ਆ ਕੇ ਮਿਹਨਤ ਕੀਤੀ ਆ, ਅੱਜ ਮੈਨੂੰ ਗੁੱਸਾ ਨਹੀਂ ਹੈਗਾ ਉਹਨਾਂ ਨੇ ਜਿਹਨਾਂ ਨੇ ਕਮੈਂਟ ਕੀਤੇ ਕੋਈ ਵੀ ਇੱਦਾਂ ਦੇ ਸੈਵਨ ਇਲੈਵਨ ਵਾਲੇ ਜਾਂ ਊਬਰ ਵਾਲੇ ਆ ਗਏ। ਤੇ ਜੇ ਊਬਰ ਨਾ ਮੌਕੇ ਤੇ ਊਬਰ ਮਿਲੇ ਤੇ ਫਿਰ ਟੱਟੀਆਂ ਵੀ ਲੱਗ ਜਾਂਦੀਆਂ।
ਤੇ ਜੇ ਇੱਕ ਬੰਦਾ ਕਹਿੰਦਾ ਕਹਿੰਦਾ ਨਵਾਂ ਟਰੱਕ ਟਰੱਕ ਵਾਲਾ ਆ ਗਿਆ ਚਾਬੀ ਵਾਲਾ, ਜੇ ਟਰੱਕ ਨਾ ਟਰੱਕਾਂ ਵਾਲੇ ਨਾ ਹੋਣ ਤਾਂ ਮੁੜ ਕੇ ਫਿਰ ਬ੍ਰੈਡ ਵੀ ਨਹੀਂ ਆਉਣੀ ਘਰੇ। ਸੋ ਇੱਦਾਂ ਮੈਨੂੰ ਗੁੱਸਾ ਨਹੀਂ ਹੈ, ਪਰ ਮੈਂ ਕਹਿੰਦਾ ਯਾਰ ਲੋਕੀ ਕਿੱਥੇ ਖੜ੍ਹੇ ਆ ਹਲੇ। ਚਲੋ ਮਹਾਰਾਜ ਆਪ ਹੀ ਠੀਕ ਕਰਨਗੇ, ਜਦ ਇੱਕ ਓੰਕਾਰ ਆ ਤਾਂ ਉਹ ਕਰਨ ਕਰਾਵੇ ਆਪੇ ਆਪ, ਮਾਨਸ ਕੇ ਕੁਛ ਨਾਹੀ ਹਾਥ। ਸੋ ਮਹਾਰਾਜ ਹੀ ਕਰਨਗੇ ਠੀਕ।
diljit dosanjh ਦੀਆਂ ਇਹ ਗੱਲਾਂ ਬਹੁਤ ਡੂੰਘਾ ਅਸਰ ਰੱਖਦੀਆਂ ਨੇ ਜੇਕਰ ਇਸ ਨੂੰ ਬੈਠ ਕੇ ਤਸੱਲੀ ਨਾਲ ਸੋਚਿਆ ਜਾਵੇ, ਕਿਉਂਕਿ ਇੱਕ ਤੁਹਾਨੂੰ ਇਨਸੀਡੈਂਟ ਦੱਸਦੇ ਹਾਂ, ਜੇਕਰ ਤੁਹਾਨੂੰ ਪਤਾ ਹੋਏਗਾ ਤਾਂ ਠੀਕ ਗੱਲ ਹੈ, ਨਹੀਂ ਤਾਂ ਗੂਗਲ ਕਰਕੇ ਜ਼ਰੂਰ ਪੜ੍ਹਨਾ ਤੇ ਉਸ ਤੋਂ ਬਾਅਦ ਤੁਹਾਨੂੰ ਸਮਝ ਆਏਗਾ ਕਿ ਮਾਈਗ੍ਰੇਸ਼ਨ ਤੇ ਜੋ ਪ੍ਰਵਾਸੀ ਨੇ ਉਹ ਪੂਰੀ ਦੁਨੀਆ ਦੇ ਵਿੱਚ ਕਿੰਨੇ ਜੋ ਉਹਨਾਂ ਦੇ ਖਿਲਾਫ ਜੋ ਅਪਰਾਧ ਹੁੰਦੇ ਨੇ ਉਹ ਸਹਿੰਦੇ ਨੇ ਜਾਂ ਮਾਨਸਿਕ ਤੌਰ ਤੇ ਉਹ ਪੀੜਤ ਰਹਿੰਦੇ ਨੇ। ਸਾਲ ਦੋ ਹਜ਼ਾਰ ਸੋਲਾਂ ਦੀ ਗੱਲ ਹੈ, ਬ੍ਰਿਸਬੇਨ ਥਾਂ ਸੀ, ਮਨਮੀਤ ਅਲੀ ਸ਼ੇਰ ਜੋ ਕਿ ਗਾਇਕ ਬਣਨਾ ਚਾਹੁੰਦਾ ਸੀ। ਮਨਮੀਤ ਅਲੀ ਸ਼ੇਰ ਮਾਲਵੇ ਦਾ ਰਹਿਣ ਵਾਲਾ ਸੀ, ਉੱਥੇ ਡਰਾਈਵਰ ਸੀ। ਅਚਾਨਕ ਇੱਕ ਉਸ ਨੂੰ ਨਫ਼ਰਤ ਕਰਨ ਵਾਲਾ ਸ਼ਖਸ ਉਸਦੇ ਕੋਲ ਜਾਂਦਾ ਹੈ, ਉਸਦੇ ਉੱਪਰ ਇੱਕ ਜਵਲਨਸ਼ੀਲ ਜੋ ਪਦਾਰਥ ਹੁੰਦਾ ਉਹ ਪਾ ਕੇ ਉਸ ਨੂੰ ਜਿਉਂਦਾ ਸਾੜ ਦਿੰਦਾ ਹੈ। ਮਨਮੀਤ ਅਲੀ ਸ਼ੇਰ ਉੱਥੇ ਹੀ ਮਰ ਜਾਂਦਾ ਹੈ। ਮਨਮੀਤ ਅਲੀ ਸ਼ੇਰ ਦੀ, ਕਿਉਂਕਿ ਅੱਜ ਇੰਟਰਨੈਟ ਦਾ ਪਸਾਰ ਬਹੁਤ ਜ਼ਿਆਦਾ ਹੈ, ਉਸ ਵੇਲੇ ਵੀ ਥੋੜ੍ਹਾ ਸੀ, ਪਰ ਮਨਮੀਤ ਅਲੀ ਸ਼ੇਰ ਦੀ ਜੇਕਰ ਤੁਸੀਂ ਕਹਾਣੀ ਪੜ੍ਹੋਗੇ ਤਾਂ ਤੁਹਾਡੀ ਰੂਹ ਕੰਬ ਜਾਏਗੀ। ਮਨਮੀਤ ਅਲੀ ਸ਼ੇਰ ਜੋ ਕਿ ਗਾਇਕ ਬਣਨਾ ਚਾਹੁੰਦਾ ਸੀ, ਅੱਜ ਸਾਡਾ ਉਹੀ ਗਾਇਕ ਜੋ ਪੂਰੀ ਦੁਨੀਆ ਵਿੱਚ ਧਮਕ ਪਾਉਂਦਾ ਹੈ, ਉਸੇ ਆਸਟ੍ਰੇਲੀਆ ਦੀ ਧਰਤੀ ਤੇ ਬੈਠ ਕੇ ਕਹਿੰਦਾ ਹੈ ਕਿ ਪੂਰਾ ਜੋ ਜੋ ਬ੍ਰਹਿਮੰਡ ਹੈ, ਜੋ ਪੂਰੀ ਦੁਨੀਆ ਹੈ, ਉਹ ਮੇਰਾ ਇੱਕੋ ਹੀ ਵਰਗਾ ਮੁਲਕ ਹੈ, ਸਾਰੀ ਧਰਤੀ ਇੱਕੋ ਹੀ ਹੈ। ਤਾਂ ਮਨਮੀਤ ਅਲੀ ਸ਼ੇਰ ਨੂੰ ਅਸੀਂ ਇਹ ਸਮਝਦੇ ਹਾਂ ਕਿ diljit dosanjh ਨੇ ਕਿਤੇ ਨਾ ਕਿਤੇ ਇੱਕ ਸ਼ਰਧਾਂਜਲੀ ਵੀ ਦਿੱਤੀ ਹੈ ਤੇ ਡਟ ਕੇ ਜੋ ਉਹਨੇ ਬਿਆਨ ਦਿੱਤਾ ਹੈ, ਉਹ ਮਨਮੀਤ ਅਲੀ ਸ਼ੇਰ ਜਿੱਥੇ ਵੀ ਹੋਣਗੇ ਉਹਨਾਂ ਦੇ ਲਈ ਇੱਕ ਸਕੂਨ ਵਾਲੀ ਗੱਲ ਹੋਏਗੀ ਕਿ ਮਨਮੀਤ ਅਲੀ ਸ਼ੇਰ ਇੱਕ ਮਰਿਆ, ਪਰ ਉਸ ਦੇ ਪਿੱਛੇ ਪਿੱਛੇ ਜੋ ਲੋਕ ਆਪਣੇ ਸੁਪਨੇ ਸੁਪਨੇ ਪੂਰੇ ਕਰਨ ਦੇ ਲਈ ਪੂਰੀ ਦੁਨੀਆ ਦੇ ਵਿੱਚ ਜਾਂਦੇ ਨੇ, ਉਹ ਆਪਣੇ ਸੁਪਨੇ ਪੂਰੇ ਕਰਨ ਦੇ ਲਈ ਰੁਕੇ ਨਹੀਂ ਨੇ। ਤਾਂ diljit dosanjh ਦੇ ਖਿਲਾਫ ਜੋ ਇਹ ਨਸਲੀ ਟਿੱਪਣੀ ਆਨਲਾਈਨ ਹੋਈ ਹੈ, ਕਿਉਂਕਿ ਫਿਜ਼ੀਕਲੀ ਨਹੀਂ ਹੋ ਸਕਦੀ ਕਿਉਂਕਿ ਉਹ ਸਿਕਿਉਰਿਟੀ ਦੇ ਵਿੱਚ ਰਹਿੰਦੇ ਨੇ, ਪਰ ਬਹੁਤ ਸਾਰੇ ਪੰਜਾਬੀ, ਬਹੁਤ ਸਾਰੇ ਭਾਰਤੀ ਵਿਦੇਸ਼ੀ ਧਰਤੀ ਤੇ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਦੇ ਨਾਲ ਫਿਜ਼ੀਕਲ ਵਾਇਲੈਂਸ ਵੀ ਹੁੰਦੀ ਹੈ, ਜਿਹਦੇ ਵਿੱਚ ਮਨਮੀਤ ਅਲੀ ਸ਼ੇਰ ਸਨ। ਤਾਂ diljit dosanjh ਨੇ ਜੋ ਇਹ ਬਿਆਨ ਅਸੀਂ ਤੁਹਾਨੂੰ ਪਹਿਲਾਂ ਸੁਣਾਇਆ, ਜੋ ਇਹ ਬਿਆਨ ਅਸੀਂ ਵੀਡੀਓ ਖਤਮ ਹੋਣ ਵੇਲੇ ਸੁਣਾਉਣ ਲੱਗੇ ਹਾਂ, ਇਹ ਬਹੁਤ ਗਹਿਰੇ ਮਾਇਨੇ ਰੱਖਦੇ ਆ ਤੇ ਇਹ ਸੰਦੇਸ਼ ਦਿੰਦੇ ਆ ਉਹਨਾਂ ਸਾਰੇ ਲੋਕਾਂ ਦੇ ਲਈ ਜੋ ਪੰਜਾਬ ਦੇ ਵਿੱਚ ਨੇ, ਜੋ ਹਿੰਦੁਸਤਾਨ ਦੇ ਵਿੱਚ ਨੇ, ਜੋ ਕਿਸੇ ਹੋਰ ਮੁਲਕ ਦੇ ਵਿੱਚ ਨੇ, ਜੋ ਉਹਨਾਂ ਲੋਕਾਂ ਨੂੰ ਟਾਰਗੇਟ ਕਰਦੇ ਨੇ ਜੋ ਆਪਣੀ ਰੋਜ਼ੀ ਰੋਟੀ ਕਮਾਉਣ ਦੇ ਲਈ ਜਾਂ ਆਪਣੇ ਸੁਪਨੇ ਪੂਰੇ ਕਰਨ ਦੇ ਲਈ ਆਪਣੇ ਪਿੰਡ, ਆਪਣੇ ਕਸਬੇ, ਆਪਣੇ ਸ਼ਹਿਰ ਛੱਡ ਕੇ ਕਿਸੇ ਹੋਰ ਥਾਂ ਤੇ ਜਾ ਕੇ ਵਸ ਜਾਂਦੇ ਨੇ।
ਮੇਰੇ ਲਈ ਇਹ ਧਰਤੀ ਇੱਕ ਹੈ। ਮੇਰਾ ਬਾਬਾ ਕਹਿੰਦਾ ਇੱਕ ਓੰਕਾਰ, ਸੋ ਇਹ ਧਰਤੀ ਸਾਰੀ ਇੱਕ ਹੈ ਤੇ ਮੈਂ ਇਸ ਧਰਤੀ 'ਚੋਂ ਪੈਦਾ ਹੋਇਆ, ਇਹ ਧਰਤੀ ਦਾ ਜੀ ਆ। ਇਹ ਮਿੱਟੀ ਇਸੇ ਮਿੱਟੀ 'ਚੋਂ ਨਿਕਲੀ, ਇੱਥੇ ਮਿਲ ਜਾਣੀ ਹੈ ਦੁਬਾਰਾ। ਸੋ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਹੈ। ਕੋਈ ਚਾਹੇ ਮੇਰੇ ਤੋਂ ਸੜੇ, ਚਾਹੇ ਮੇਰੇ ਬਾਰੇ ਮੈਨੂੰ ਟਰੋਲ ਕਰੇ, ਮੈਂ ਹਮੇਸ਼ਾ ਪਿਆਰ ਦਾ ਸੰਦੇਸ਼ ਦਿੰਦਾ ਰਹੂੰਗਾ, ਦਿੰਦਾ ਰਿਹਾ। ਤੇ ਜਿਹਦੇ ਕਿਸੇ ਦੇ ਗਿੱਟੇ ਲੱਗਣੀ ਗਿੱਟੇ ਲੱਗੇ, ਗੋਡੇ ਲੱਗਣੀ ਗੋਡੇ ਲੱਗੇ। ਪੰਜਾਬੀ ਆ।